ਕੇਂਦਰ ਦੇ ਵਿੱਚ ਪੂਰਨ ਬਹੁਮਤ ਦੀ ਸਰਕਾਰ ਬਣਾਉਣ ਵਾਸਤੇ 272 ਸੀਟਾਂ ਦੀ ਲੋੜ ਹੁੰਦੀ ਹੈ ਤੇ ਮੋਦੀ ਦੀ ਦੋਵੇਂ ਵਾਰੀ ਜਿਹੜੀ ਸਰਕਾਰ ਬਣੀ ਹੈ, 14 ਤੇ 19 ਚ 272 ਤੋਂ ਵੱਧ ਸੀਟਾਂ ਸੀਗੀਆਂ ਤੇ ਇਸ ਵਾਰੀ ਸੀਟਾਂ ਘਟਣ ਦਾ, ਘੱਟੋ ਘੱਟ 40 ਸੀਟਾਂ 272 ਤੋਂ ਘਟਣ ਦਾ ਕਾਫੀ ਵੱਡਾ ਅੰਦੇਸ਼ਾ ਆ। ਤੇ ਮੋਦੀ ਆਪਾਂ ਨੂੰ ਪਤਾ ਹੀ ਆ ਵੀ ਸਿਰੇ ਦਾ ਗੁੰਡਾ ਬੰਦਾ ਆ, ਹਰ ਹੱਥਕੰਡਾ ਉਹਨੇ ਵਰਤਣਾ ਆ। ਇੰਡੀਪੈਂਡੈਂਟ ਜਿਹੜੇ ਐਮਪੀ ਜਿੱਤਣਗੇ, ਉਹ ਬੀਜੇਪੀ ਜੁਆਇਨ ਕਰਾਊਗਾ ਉਹ। ਤੇ ਜਿਹੜੀਆਂ ਛੋਟੀਆਂ ਪਾਰਟੀਆਂ ਨੇ, ਫਰਜ਼ ਕਰੋ ਝਾੜੂ ਹੋ ਗਿਆ, ਬਸਪਾ ਹੋ ਗਈ, ਇਵਨ ਇਹਦੀ ਆਪਣੇ ਜਿਵੇਂ ਭਾਈਵਾਲ ਹੈਗੇ ਨੇ, ਉਹ ਬੀਜੇਡੀ ਹੈਗੀ ਆ ਉੜੀਸਾ ਵਾਲੀ, ਤੇ ਇਹੋ ਜਿਹੀਆਂ ਪਾਰਟੀਆਂ ਦੇ ਜਿਹੜੇ 8-8, 10-10 ਐਮਪੀ ਨੇ, ਕਿਉਂਕਿ ਜਿਹੜਾ ਰੂਲ ਆ ਆਪਣੇ ਐਂਟੀ ਡਿਫੈਕਸ਼ਨ ਲਾ, ਉਹਦੇ ਵਿੱਚ ਆ ਵੀ ਜੇ ਦੋ ਤਿਹਾਈ ਐਮਪੀ ਐਮਐਲਏ ਟੁੱਟ ਕੇ ਆ ਜਾਂਦੇ ਨੇ ਤਾਂ ਉਹ ਬਿਨਾਂ ਅਸਤੀਫਾ ਦਿੱਤੇ ਆਪਣੀ ਐਮਪੀਸ਼ਿਪ ਤੋਂ ਜਾਂ ਐਮਐਲਏਸ਼ਿਪ ਤੋਂ ਦੂਸਰੀ ਪਾਰਟੀ ਉਹ ਜੁਆਇਨ ਕਰ ਸਕਦੇ ਨੇ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਕਾਂਗਰਸ ਨੂੰ ਵੋਟ ਪਾਓ, ਮੈਂ ਇਹ ਕਹਿ ਰਿਹਾ ਤੁਹਾਨੂੰ। ਗੱਲ ਇਹ ਆ ਵੀ ਕਾਂਗਰਸ ਦੇ 70-80 ਸੀਟਾਂ ਆਉਣੀਆਂ ਨੇ ਤੇ 80 ਦੇ ਵਿੱਚੋਂ ਦੋ ਤਿਹਾਈ ਤੋੜਨੇ, ਤੁਸੀਂ ਲਾ ਲਓ ਕਿੰਨੇ ਬਣੇ, ਲਗਭਗ 50 ਜਿੰਨੇ ਵੀ ਬਣੇ, ਉਹ ਤੋੜਨੇ ਔਖੇ ਨੇ। ਤੇ 10 ਦੇ ਵਿੱਚੋਂ ਝਾੜੂ ਪਾਰਟੀ ਦੇ ਸੱਤ ਤੋੜਨੇ ਸੌਖੇ ਨੇ। ਮੈਂ ਐਗਜ਼ਾਮਪਲ ਦੇ ਰਿਹਾ ਵੀ ਬਸਪਾ ਦੇ ਚਾਰ ਪੰਜ ਜਿੱਤਣ ਦੀ ਉਮੀਦ ਆ। ਹੁਣ ਝਾੜੂ ਪਾਰਟੀ ਵਾਲਿਆਂ ਨੇ ਜਿਹੜੀਆਂ ਟਿਕਟਾਂ ਵੀ ਦਿੱਤੀਆਂ ਨੇ, ਇੱਕ ਤਾਂ ਮੰਤਰੀਆਂ ਨੂੰ ਦਿੱਤੀਆਂ ਨੇ, ਪੰਜ ਮੰਤਰੀਆਂ ਨੂੰ। ਉਹਨਾਂ ਨੇ 2 ਸਾਲ ਜਿਹੜੀ ਸਰਕਾਰ ਚਲਾਈ ਆ, ਜੇਬਾਂ ਗਰਮ ਕੀਤੀਆਂ ਨੇ ਤੇ ਈਡੀ ਦੀ ਰੇਡ ਪਵਾ ਕੇ ਤੇ ਮੋਦੀ ਨੇ ਉਹਨਾਂ ਨੂੰ ਸ਼ਾਮਲ ਕਰਾਉਣ ਵੇਲੇ ਮਿੰਟ ਲਾਉਣਾ ਹੈ। ਦੂਸਰੇ ਤਿੰਨ ਚਾਰ ਦਲ ਬਦਲੂਆਂ ਨੂੰ ਟਿਕਟਾਂ ਦਿੱਤੀਆਂ ਨੇ ਇਹਨਾਂ ਨੇ, ਫਤਿਹਗੜ੍ਹ ਸਾਹਿਬ ਤੋਂ, ਜਲੰਧਰ ਤੋਂ, ਹੁਸ਼ਿਆਰਪੁਰ ਤੋਂ, ਲੁਧਿਆਣੇ ਤੋਂ। ਤੇ ਆਹ ਦੋ ਇਹਨਾਂ ਦੇ ਆਪਣੇ ਛੱਡ ਕੇ ਭੱਜ ਗਏ ਨੇ। ਦੇਖੋ ਤੁਸੀਂ, ਇੱਕ ਮੌਜੂਦਾ ਐਮਐਲਏ ਹੋਵੇ ਜਲੰਧਰ ਪੱਛਮੀ ਵਾਲਾ, ਉਹ ਸ਼ੀਤਲ ਅੰਗੁਰਾਲ, ਦੂਸਰਾ ਸਿਟਿੰਗ ਐਮਪੀ ਹੋਵੇ, ਉਹਨੂੰ ਟਿਕਟ ਮਿਲ ਗਈ, ਉਹ ਛੱਡ ਕੇ ਬੀਜੇਪੀ 'ਚ ਭੱਜ ਗਿਆ। ਤੇ ਇਹਨਾਂ ਨੂੰ ਈਡੀ ਦਾ ਰੇਡ, 8-8, 10-10 ਕਰੋੜ ਮਿਲਣ ਦਾ, ਯਾਨੀ ਸਿਰਫ ਦੇਣਾ ਉਹਨਾਂ ਨੇ, ਇਹਨਾਂ ਦੇ ਮਿੰਟ ਦੇ ਵਿੱਚ ਮੋਦੀ ਦੇ ਪੈਰੀਂ ਪੈਣਾ ਹੈ। ਸੋ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।